Fake Encounter ਮਾਮਲੇ ਦੇ ਵਿੱਚ ਮੋਹਾਲੀ ਅਦਾਲਤ ਨੇ ਇੱਕ ਵੱਡਾ ਫੈਸਲਾ ਸੁਣਾਇਆ। ਦੱਸ ਦਿੰਦੇ ਹਾਂ, ਪੰਜ ਪੁਲਿਸ ਮੁਲਾਜ਼ਮਾਂ ਨੂੰ ਮਾਨਯੋਗ ਅਦਾਲਤ ਨੇ ਦੋਸ਼ੀ ਕਰਾਰ ਦਿੱਤਾ ਹੈ। ਦੱਸ ਦਿੰਦੇ ਹਾਂ, ਸੱਤ ਬੰਦਿਆਂ ਦਾ Fake Encounter ਕੀਤਾ ਸੀ। ਦੱਸ ਦਿੰਦੇ ਹਾਂ, 1993 ਦੀ ਘਟਨਾ ਹੈ, ਜਦੋਂ ਫੇਕ ਐਨਕਾਊਂਟਰਾਂ ਦਾ ਦੌਰ ਚੱਲ ਰਿਹਾ ਸੀ, ਕਈ ਨੌਜਵਾਨ ਘਰਾਂ ਤੋਂ ਚੁੱਕ ਚੁੱਕ ਕੇ ਮਾਰੇ ਗਏ ਸੀ, ਜਿਸ ਤੋਂ ਬਾਅਦ ਜਾ ਕੇ ਕਈ ਪਰਿਵਾਰ ਇਨਸਾਫ ਲਈ ਅਦਾਲਤਾਂ ਵਿੱਚ ਪਹੁੰਚੇ ਤੇ ਕਈ ਪਰਿਵਾਰਾਂ ਨੂੰ ਹੁਣ ਤੱਕ ਮਾਨਯੋਗ ਅਦਾਲਤਾਂ ਨੇ ਇਨਸਾਫ ਵੀ ਦਿੱਤਾ ਹੈ ਤੇ ਉਹਨਾਂ ਦੋਸ਼ੀ ਪੁਲਿਸ ਮੁਲਾਜ਼ਮਾਂ ਨੂੰ ਜੇਲ੍ਹਾਂ ਦੇ ਵਿੱਚ ਵੀ ਭੇਜਿਆ। ਤਾਂ ਇਸ ਤਰੀਕੇ ਦਾ ਹੀ ਮਾਮਲਾ ਮੋਹਾਲੀ ਦੀ ਸੀਬੀਆਈ ਅਦਾਲਤ ਦੇ ਵਿੱਚ ਚੱਲ ਰਿਹਾ ਸੀ, ਜਿੱਥੇ ਕਿ ਸੀਬੀਆਈ ਅਦਾਲਤ ਨੇ ਅੱਜ ਇੱਕ ਵੱਡਾ ਫੈਸਲਾ ਸੁਣਾਇਆ ਗਿਆ। ਦੱਸਿਆ ਕਿ ਜਿਸ ਦੇ ਵਿੱਚ ਪੰਜ ਪੁਲਿਸ ਮੁਲਾਜ਼ਮਾਂ ਨੂੰ ਦੋਸ਼ੀ ਕਰਾਰ ਦਿੱਤਾ ਹੈ ਤੇ ਨਾਲ ਦੀ ਨਾਲ ਸੋਮਵਾਰ ਨੂੰ ਦੱਸਿਆ ਜਾ ਰਿਹਾ ਕਿ ਹੁਣ ਉਹਨਾਂ ਨੂੰ ਸਜ਼ਾ ਸੁਣਾਈ ਜਾਵੇਗੀ। ਇਸ ਮੌਕੇ ਪਰਿਵਾਰ ਦੇ ਮੈਂਬਰ ਨਾਲ ਮੌਜੂਦ ਸੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਸ ਤਰੀਕੇ ਨਾਲ Fake Encounter ਕੀਤੇ ਗਏ ਸੀ ਇਹਨਾਂ ਸੱਤ ਵਿਅਕਤੀਆਂ ਦਾ, ਜਿਸ ਤੋਂ ਬਾਅਦ ਜਾ ਕੇ ਪੁਲਿਸ ਦੇ ਪੰਜ ਜਿਹੜੇ ਅਫਸਰ ਸੀ, ਉਹਨਾਂ ਦੋਸ਼ੀ ਕਰਾਰ ਦਿੱਤਾ ਗਿਆ। ਦੱਸਿਆ ਕਿ ਪੰਜ ਜਿਹੜੇ ਰਿਟਾਇਰ ਹੋ ਚੁੱਕੇ ਨੇ, ਪਰ ਹੁਣ ਅਦਾਲਤ ਨੇ ਜੋ ਫੈਸਲਾ ਸੁਣਾਇਆ, ਸਜ਼ਾ ਸੁਣਾਈ ਜਾਵੇਗੀ, ਉਸ ਦੇ ਵਿੱਚ ਉਹਨਾਂ ਨੂੰ ਹੁਣ ਜੇਲ੍ਹ ਦੇ ਵਿੱਚ ਭੇਜਿਆ ਜਾਵੇਗਾ। ਦੱਸ ਦਿੰਦੇ, ਇਸ ਤਰੀਕੇ ਦੇ ਮਾਮਲੇ ਇਹ ਕੋਈ ਪਹਿਲੇ ਨਹੀਂ, ਪਿਛਲੇ ਸਮੇਂ ਤੁਸੀਂ ਦੇਖਿਆ ਹੋਵੇ ਕਿਵੇਂ 2-4 ਮਹੀਨੇ ਪਹਿਲਾਂ ਵੀ ਇਸ ਤਰੀਕੇ ਦੇ ਹੀ ਸਜ਼ਾ ਜਿਹੜੀ ਉਹਨਾਂ ਦੋਸ਼ੀ ਪੁਲਿਸ ਮੁਲਾਜ਼ਮਾਂ ਨੂੰ ਮਾਨਯੋਗ ਅਦਾਲਤ ਨੇ ਸੁਣਾਈ ਸੀ। ਕਈਆਂ ਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ, ਕਈਆਂ ਨੂੰ 20 ਸਾਲ ਦੀ ਸਜ਼ਾ ਹੋਈ ਹੈ। ਇਸ ਤਰੀਕੇ ਦੇ ਨਾਲ ਹੁਣ ਸੋਮਵਾਰ ਨੂੰ ਨਜ਼ਰਾਂ ਟਿਕੀਆਂ ਹੋਈਆਂ ਨੇ ਪਰਿਵਾਰਾਂ ਦੀਆਂ ਕਿ ਕਿਵੇਂ ਅਦਾਲਤ ਜਿਹੜੀ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦੇਵੇਗੀ, ਕਿਉਂਕਿ ਜਿਹੜੇ ਸੱਤ ਵਿਅਕਤੀ ਮਾਰੇ ਗਏ ਸੀ, Fake Encounter ਕੀਤੇ ਗਏ, ਉਹਨਾਂ ਨੂੰ ਚੁੱਕ ਕੇ ਘਰੋਂ ਮਾਰਿਆ ਗਿਆ, ਜਿਸ ਤੋਂ ਬਾਅਦ ਜਾ ਕੇ ਮਾਨਯੋਗ ਅਦਾਲਤ ਨੇ ਪਰਿਵਾਰ ਨੂੰ ਇਨਸਾਫ ਦੇਣ ਦਾ ਵਾਅਦਾ ਕੀਤਾ ਹੈ। ਸੋਮਵਾਰ ਨੂੰ ਵੱਡੀ ਸਜ਼ਾ ਜਿਹੜੀ ਉਹਨਾਂ ਦੋਸ਼ੀ ਪੁਲਿਸ ਮੁਲਾਜ਼ਮਾਂ ਨੂੰ ਦਿੱਤੀ ਜਾ ਸਕਦੀ ਹੈ, ਜਿਸ ਤਰੀਕੇ ਨਾਲ ਅੱਜ ਮਾਨਯੋਗ ਅਦਾਲਤ ਨੇ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ। ਇਸ ਮੌਕੇ ਪਰਿਵਾਰਕ ਮੈਂਬਰ ਤੇ ਉਹਨਾਂ ਦੇ ਐਡਵੋਕੇਟ ਨੇ ਇਸ ਪੂਰੇ ਮਾਮਲੇ ਬਾਰੇ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣੋ।
ਨਾਮ ਕੀ ਹੈ ਜੀ?
ਮੀਰ ਕੌਰ।
ਸੁਖਦੇਵ ਸਿੰਘ ਜੀ ਦੀ ਫੋਟੋ ਲੈ ਕੇ ਤੁਸੀਂ ਖੜੇ ਹੋ, ਕੀ ਕਾਰਨ?
ਮੈਂ ਖੜੀ ਆ ਵੀ ਮੈਨੂੰ ਮੇਰੇ ਇੰਨਾ ਚਿਰ ਹੋ ਚੱਲਿਆ ਮਰੇ ਨੂੰ ਤੇ ਕੁਛ ਸਾਨੂੰ ਮਿਲਿਆ ਨਹੀਂ ਹੈ ਤੇ ਨਾ ਸਾਨੂੰ ਕੁਛ ਵੀ ਨੌਕਰੀ ਮਿਲੀ। ਬੱਚੇ ਹੁਣ ਆਏ ਸਾਡੇ ਤੇ ਮਗਰੋਂ ਸਾਡੇ ਬੱਚੇ ਹੋਏ ਤੇ ਲੋਕਾਂ ਦੇ ਕੰਮ ਕਰ ਕਰ ਕੇ ਬੱਚੇ ਪਾਲੇ ਆ।
ਤੇ ਜਦੋਂ ਇਹਨਾਂ ਨੂੰ ਲੈ ਕੇ ਗਏ ਸੀ, ਕੀ ਹੋਇਆ ਸੀ ਉਸ ਦਿਨ ਦਾ ਪੂਰਾ ਵਾਕਿਆ ਤੁਹਾਨੂੰ ਕੁਝ ਦੱਸਿਆ ਇਹਨਾਂ ਨੇ ਕਿ ਕਿਉਂ ਲੈ ਕੇ ਗਏ ਸੀ, ਕੀ ਕਾਰਨ ਹੋਇਆ ਸੀ?
ਸਾਨੂੰ ਲੋਕਾਂ ਨੇ ਦੱਸਿਆ ਵੀ ਚੌਂਕੀ ਦੇ ਸੀ ਤੇ ਉੱਥੇ ਠੇਕੇਦਾਰ ਦੇ ਘਰੋਂ ਚੁੱਕੇ ਗਏ ਬੰਦੇ ਤੇ ਤੁਹਾਨੂੰ ਪਤਾ ਨਹੀਂ ਲੱਗਾ? ਨਹੀਂ ਕਿਹਾ ਸਾਨੂੰ ਪਤਾ ਨਹੀਂ ਲੱਗਾ। ਫਿਰ ਸਾਨੂੰ ਲੋਕਾਂ ਨੇ ਆਣ ਕੇ ਦੱਸਿਆ, ਫਿਰ ਅਸੀਂ ਪਤਾ ਕੀਤਾ ਵੀ ਲੈ ਗਏ ਬੰਦੇ। ਫਿਰ ਸਾਨੂੰ ਵੀ ਸਾਡੀ ਸੱਸ ਨੂੰ ਮੇਰੀ ਕਹਿੰਦੀ ਵੀ ਤੂੰ ਲੁਕ ਜਾ, ਬੱਚਾ ਹੁਣ ਆਇਆ ਤੇ ਤੇਰੇ ਦਿਲ ਨੂੰ ਕੁਛ ਹੋ ਨਾ ਜਾਵੇ। ਫਿਰ
ਤੁਹਾਨੂੰ ਕਦੋਂ ਪਤਾ ਲੱਗਿਆ ਕਿ ਇਹਨਾਂ ਦਾ ਐਨਕਾਊਂਟਰ ਕਰ ਦਿੱਤਾ ਗਿਆ?
ਹਾਂਜੀ?
ਕਦੋਂ ਪਤਾ ਲੱਗਿਆ ਸੀ ਕਿ ਇਹਨਾਂ ਦਾ ਐਨਕਾਊਂਟਰ ਕਰ ਦਿੱਤਾ ਗਿਆ?
ਸਾਨੂੰ 15 ਮਹੀਨੇ ਬਾਅਦ ਪਤਾ ਲੱਗ ਗਿਆ ਸੀ।
ਲਾਸ਼ ਵੀ ਤੁਹਾਨੂੰ ਦਿੱਤੀ ਗਈ?
ਨਾ, ਕੁਛ ਨਹੀਂ ਦਿੱਤਾ ਸਾਨੂੰ।
ਕਿੰਨੀ ਦੇਰ ਇਹ ਕੇਸ ਚੱਲਿਆ ਤੁਹਾਡਾ ਅਦਾਲਤ ਵਿੱਚ? ਕਿੰਨੀ ਦੇਰ ਧੱਕੇ ਖਾਣੇ ਪਏ ਨੇ ਅਦਾਲਤਾਂ ਵਿੱਚ?
ਸਾਨੂੰ ਬਥੇਰੀ ਵਾਰ ਧੱਕੇ ਖਾਧੇ ਤੇ ਸੱਦ ਦੇ ਉੱਤੇ ਜਾਣਾ ਪੈਂਦਾ ਹੈ। ਕਦੀ ਕਿਸੇ ਕੋਲ ਪੈਸੇ ਤੇ ਫੜ, ਕਦੀ ਕਿਸੇ ਕੋਲ ਪੈਸੇ ਫੜ। ਸਾਨੂੰ ਧੱਕੇ ਨਾਲ ਹੀ ਆਹ ਦਿਨ ਆ ਗਏ।
ਹੁਣ ਨਾ ਮੋਹਾਲੀ ਅਦਾਲਤ ਜਿਵੇਂ ਅੱਜ ਫੈਸਲੇ ਦੀ ਘੜੀ ਹੈ ਤੇ ਇਹਨੂੰ ਆਪਾਂ ਕਿਸ ਤਰੀਕੇ ਨਾਲ ਦੇਖਦੇ ਹੋ?
ਹਾਂਜੀ।
ਨਿਸ਼ਾਨ ਸਿੰਘ।
ਜਿਹੜੀ ਤਸਵੀਰ ਲੈ ਕੇ ਖੜੇ ਹੋ ਅੱਜ ਮੋਹਾਲੀ ਅਦਾਲਤ, ਕੀ ਕਾਰਨ ਹੋਇਆ?
ਇਹ ਕਾਰਨ ਮੇਰੇ ਫਾਦਰ ਸਾਹਿਬ ਵੀ ਤੇ ਇਹਨਾਂ ਨੂੰ 1993 ਦੇ ਵਿੱਚ ਪੁਲਿਸ ਨੇ ਘਰੋਂ ਚੁੱਕ ਕੇ ਮੁਕਾਬਲਾ ਬਣਾ ਕੇ ਝੂਠਾ ਮਾਰੇ ਸੀ।
ਕਦੋਂ ਦੀ ਗੱਲ ਹੈ, ਕਿੱਥੋਂ ਚੁੱਕਿਆ ਸੀਗਾ ਤੇ ਪੂਰੇ ਵਾਕਾ ਦੱਸੋ।
ਇਹ ਸਾਡੇ ਉੱਥੋਂ ਘਰੋਂ ਹੀ ਚੁੱਕਿਆ ਜੀ।
ਇਕੱਲੇ ਇਹਨਾਂ ਨੂੰ ਚੁੱਕਿਆ ਸੀ ਕਿ ਨਾਲ ਹੋਰ?
ਨਹੀਂ, ਨਾਲ ਹੋਰ ਆ ਦੋ ਤਿੰਨ ਜਣੇ ਹੋਰ।
ਕਿੰਨਾ ਕੁ ਸਮਾਂ ਲੱਗ ਗਿਆ ਤੁਹਾਨੂੰ ਅਦਾਲਤਾਂ ਦੇ ਵਿੱਚ, ਕਿੰਨੀ ਦੇਰ ਤੋਂ ਇਹ ਕੇਸ?
32 ਸਾਲ ਹੋ ਗਏ ਸਰ।
32 ਸਾਲ ਤੋਂ ਕੇਸ ਚੱਲ ਰਿਹਾ ਤੇ ਪਹਿਲਾਂ ਹਾਈ ਕੋਰਟ ਵੀ ਮਾਮਲਾ ਚੱਲਿਆ ਸੀ?
ਹਾਂ, ਹਾਂਜੀ, ਪਹਿਲਾਂ ਹਾਈ ਕੋਰਟ ਚੱਲਿਆ, ਉੱਥੋਂ ਕੋਈ ਗੱਲ ਨਹੀਂ, ਫਿਰ ਇੱਥੇ ਆਇਆ ਕੋਰਟ 'ਤੇ।
ਤੇ ਹੁਣ ਆਪਾਂ ਨੂੰ ਕੀ ਉਮੀਦ ਆ ਅਦਾਲਤ?
ਉਮੀਦ ਸਾਨੂੰ ਇਹੋ ਹੀ ਸੀ ਵੀ ਵਾਲਿਆ ਸਰਾਂ ਤੋਂ ਵੀ ਚੱਲ ਸਾਨੂੰ ਫੈਸਲਾ ਸੁਣਾਉਣਗੇ ਸਹੀ, ਵੀ ਉਹਨਾਂ ਨੂੰ ਸਜ਼ਾ ਦਵਾਈ ਦਵਾਉਣਗੇ ਸਖਤ ਤੋਂ ਸਖਤ ਜਿਹੜੇ ਦੋਸ਼ੀ ਆ।
ਜਿਹਦੇ ਵਿੱਚ ਅੱਜ ਮਾਨਯੋਗ ਸੀਬੀਆਈ ਕੋਰਟ ਸ੍ਰੀ ਬਲਜਿੰਦਰ ਸਿੰਘ ਸਰਾਂ ਦੀ ਅਦਾਲਤ ਵੱਲੋਂ ਪੰਜ ਉਸ ਸਮੇਂ ਦੇ ਜਿਹੜੇ ਪੁਲਿਸ ਮੁਲਾਜ਼ਮ ਸੀ, ਉਹਨਾਂ ਨੂੰ ਦੋਸ਼ੀ ਕਰਾਰ 302 120 ਬੀ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ ਹੈ ਤੇ ਜਿਹੜੀ ਇਹਦੀ ਸਜ਼ਾ ਵਾ ਉਹ ਸੋਮਵਾਰ ਨੂੰ ਸੁਣਾਈ ਜਾਏਗੀ।
ਥੋੜਾ ਕੈਮਰਾ ਪਿੱਛੇ ਕਰ ਲੈ ਯਾਰ, ਥੋੜਾ ਪਿੱਛੇ ਕਰ ਲੈ, ਜ਼ੂਮ ਕਰ ਲੈਣਾ। ਅੱਗੇ ਹੀ ਅੱਗੇ ਹੈ, ਉਹ ਆਇਆ ਪਿਆ। ਨਹੀਂ, ਨੀਚੇ ਕਰ ਲਓ ਮੈਂ। ਥੋੜਾ ਕੈਮਰਾ ਪਿੱਛੇ ਕਰ ਲੈ, ਵਿੱਚ ਆ ਰਿਹਾ ਯਾਰ। ਥੋੜਾ ਕੈਮਰਾ ਪਿੱਛੇ ਕਰ ਲੈ, ਜ਼ੂਮ ਕਰ ਲੈਣਾ ਯਾਰ।
ਅੱਜ ਉਹਨਾਂ ਨੂੰ ਕਨਵਿਕਟ ਕਰਕੇ ਤੇ ਅਰੈਸਟ ਕਰ ਲਿਆ ਗਿਆ ਤੇ ਇਹ 1993 ਦਾ ਇੱਕ ਝੂਠਾ ਪੁਲਿਸ ਮੁਕਾਬਲਾ ਸੀ, ਜਿਹਦੇ ਵਿੱਚ 7 ਨੌਜਵਾਨਾਂ ਨੂੰ ਦੋ ਵੱਖ-ਵੱਖ ਪੁਲਿਸ ਮੁਕਾਬਲਿਆਂ ਦੇ ਵਿੱਚ ਇਹਨਾਂ ਨੇ ਮਰਿਆ ਵਿਖਾਇਆ ਸੀ, ਜਦੋਂ ਕਿ ਉਹਨਾਂ ਨੂੰ ਘਰਾਂ ਤੋਂ ਚੱਕ ਕੇ ਤੇ ਕਈ ਦਿਨ ਗੈਰ ਕਾਨੂੰਨੀ ਹਿਰਾਸਤ ਦੇ ਵਿੱਚ ਰੱਖ ਕੇ ਉਹਨਾਂ ਦੇ ਉੱਤੇ ਅਣਮਨੁੱਖੀ ਤਸ਼ੱਦਦ ਕਰਕੇ ਉਹਨਾਂ ਨੂੰ ਦੁਬਾਰਾ ਘਰਾਂ ਦੇ ਵਿੱਚ ਖੜ ਕੇ ਰਿਕਵਰੀ ਲਈ ਤੇ ਫੇਰ ਥਾਣੇ ਦੇ ਵਿੱਚ ਰੱਖ ਕੇ ਉਹਨਾਂ ਤੇ ਤਸ਼ੱਦਦ ਕਰਕੇ ਉਸ ਤੋਂ ਬਾਅਦ ਇਹਨਾਂ ਨੂੰ ਕਈ ਦਿਨਾਂ ਬਾਅਦ ਝੂਠੇ ਦੋ ਪੁਲਿਸ ਐਨਕਾਊਂਟਰਾਂ ਦੇ ਵਿੱਚ, ਇੱਕ 44/93 ਥਾਣਾ ਵੈਰੋਵਾਲ ਤੇ 72/93 ਜਿਹੜੀ ਹੈਗੀ
ਕਰਕੇ ਬਾਂਹ ਉੱਪਰ। ਮੈਮ, ਥੋੜਾ ਸਿਰ ਅੱਗੇ।
ਤਾਂ ਬਿਲਕੁਲ, ਜਿਹੜੀ 1993 ਦੇ ਵਿੱਚ Fake Encounter ਹੋਇਆ ਸੀ ਤਰਨਤਾਰਨ ਦੇ ਵਿੱਚ, ਅੱਜ ਵੱਡਾ ਫੈਸਲਾ ਜਿਹੜਾ ਸੁਣਾਇਆ ਗਿਆ, ਦੋਸ਼ੀ ਕਰਾਰ ਦਿੱਤੇ ਗਏ ਨੇ ਔਰ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਵੀ ਮੌਜੂਦ ਨੇ, ਦੋਸ਼ੀ ਜਿਹੜੇ ਮੌਜੂਦ ਨੇ, ਉਹਨਾਂ ਨਾਲ ਅਸੀਂ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ 33 ਸਾਲ ਬਾਅਦ ਜਿਹੜਾ ਫੈਸਲਾ ਆਇਆ, ਤਾਂ ਕਹਿ ਸਕਦੇ ਹਾਂ ਕਿ ਆਪਣੇ ਆਪ 'ਚ ਇੱਕ ਵੱਡਾ ਫੈਸਲਾ ਜਿਹੜਾ
ਥਾਣਾ ਸਰਹਾਲੀ ਦੀ FIR ਦੇ ਵਿੱਚ ਉਹਨਾਂ ਨੂੰ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਮਾਰ ਕੇ ਤੇ ਉਹਨੂੰ ਸਹੀ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਤੇ ਇਹਨਾਂ 7 ਨੌਜਵਾਨਾਂ ਦੇ ਵਿੱਚ ਜਿਹੜੇ ਤਿੰਨ ਬੰਦੇ ਸੀ, ਉਹ ਐਸਪੀਓ, ਉਸ ਟਾਈਮ ਐਸਪੀਓ ਸੀ ਜਿਹੜੇ ਪੰਜਾਬ ਸਰਕਾਰ ਦੇ ਵਿੱਚ ਹੈਗੇ ਸੀ, ਉਹਨਾਂ ਨੂੰ ਇਹਨਾਂ ਨੇ ਅੱਤਵਾਦੀ ਕਹਿ ਕੇ ਮਾਰ ਦਿੱਤਾ ਸੀ।
ਕੈਮਰਾ ਥੋੜਾ ਪਿੱਛੇ ਕਰ ਲੈ, ਜ਼ੂਮ ਕਰ ਲੈ ਨਾ, ਮੇਰਾ ਪੂਰੇ ਫਰੇਮ ਚ ਆ ਰਿਹਾ ਯਾਰ।
ਉਹਨਾਂ ਨੂੰ ਅੱਜ ਫੈਸਲਾ ਜਿਹੜਾ ਸੁਣਾਇਆ ਗਿਆ।
ਤੇ 32-33 ਸਾਲ ਬਾਅਦ ਜਿਹੜਾ ਵਾ ਇਸ
ਕੀ ਨਾਂ ਤੁਹਾਡਾ?
ਥੱਲੇ ਖੜੀ
ਝੂਠੇ ਮੁਕਾਬਲੇ ਦਾ ਜਿਹੜਾ ਅੱਜ ਸੀਬੀਆਈ ਕੋਰਟ ਨੇ ਫੈਸਲਾ ਕੀਤਾ ਤੇ ਉਹਦੇ ਵਿੱਚ ਜਿਹੜੇ ਪੰਜ ਪੁਲਿਸ ਮੁਲਾਜ਼ਮ ਨੇ, ਉਸ ਸਮੇਂ ਦੇ ਜਿਹੜੇ ਡੀਐਸਪੀ ਭੁਪਿੰਦਰਜੀਤ ਸਿੰਘ, ਜਿਹੜੇ ਐਸਐਸਪੀ ਰਿਟਾਇਰ ਹੋਏ ਨੇ, ਉਹਨਾਂ ਨੂੰ ਅੱਜ ਜਿਹੜਾ ਵਾ ਦੋਸ਼ੀ ਕਰਾਰ ਦਿੱਤਾ ਗਿਆ ਤੇ ਜਿਹੜੀ ਇਹਦੀ ਸਜ਼ਾ ਵਾ ਆਉਣ ਵਾਲੇ ਸੋਮਵਾਰ ਨੂੰ ਸੁਣਾਈ ਜਾਊਗੀ।
ਮੈਂ ਥੋੜਾ ਹੱਥ ਕਰ ਲਿਆ।
ਇਹਨਾਂ ਡੈੱਡ ਬੋਡੀਆਂ ਮਿਲ ਗਈਆਂ ਸੀ?
ਵੇਖੋ, ਪਰਿਵਾਰ ਨੂੰ ਨਾ ਤੇ ਕੋਈ ਡੈੱਡ ਬਾਡੀ ਦਿੱਤੀ ਗਈ, ਨਾ ਉਹਨਾਂ ਨੂੰ ਕੋਈ ਕੰਟੈਕਟ ਕੀਤਾ ਗਿਆ ਕਿ ਇਹਨਾਂ ਦੀ ਤੁਸੀਂ ਡੈੱਡ ਬਾਡੀ ਲੈ ਲਓ। ਪਰਿਵਾਰ ਨੂੰ ਇੱਥੋਂ ਤੱਕ ਦੱਸਿਆ ਵੀ ਨਹੀਂ ਗਿਆ ਕਿ ਤੁਹਾਡੇ ਬੰਦਿਆਂ ਨੂੰ ਜਿਹੜਾ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਮਾਰ ਦਿੱਤਾ ਗਿਆ। ਪਰਿਵਾਰ ਨੂੰ ਡੈੱਡ ਬੋਡੀਆਂ ਛੱਡ ਕੇ ਉਹਨਾਂ ਦੇ ਫੁੱਲ ਤੱਕ ਨਹੀਂ ਦਿੱਤੇ ਗਏ ਤੇ ਘਰਾਂ ਦੇ ਵਿੱਚ ਪਾਠ ਤੱਕ ਕਰਵਾਉਣ ਦੀ ਵੀ ਇਜਾਜ਼ਤ ਨਹੀਂ ਦਿੱਤੀ ਗਈ।
ਮੈਂ ਸਰਬਜੀਤ ਸਿੰਘ ਵੇਰਕਾ ਜੀ, ਮੈਂ ਵਿਕਟਮ ਫੈਮਿਲੀ ਦਾ ਕਾਉਂਸਲ ਹਾਂ ਇਸ ਕੇਸ 'ਚ। ਇਹਦੇ ਵਿੱਚ ਜਿਹੜੇ ਆ ਸੱਤ ਨੌਜਵਾਨਾਂ ਨੂੰ ਜਿਹੜਾ ਤਰਨਤਾਰਨ ਪੁਲਿਸ ਨੇ ਥਾਣਾ ਵੈਰੋਵਾਲ ਤੇ ਥਾਣਾ ਸਰਹਾਲੀ ਜਿਹੜੇ ਆ ਉਹਨਾਂ ਨੇ ਚੁੱਕ ਕੇ ਤੇ ਮਾਰਤਾ ਸੀ। ਉਹਦੇ ਵਿੱਚ ਜਿਹੜਾ 1993 ਚ, ਜਿਹੜਾ 27 ਜੂਨ 1993 ਨੂੰ ਇਹਨਾਂ ਨੇ ਜਿਹੜੇ ਐਸਪੀਓ ਸੀ ਉਹਨਾਂ ਨੂੰ, ਜੋਗਿੰਦਰ ਸਿੰਘ ਇੱਕ ਕੰਟਰੈਕਟਰ ਸੀ, ਜਿੱਥੇ ਉਹ ਗਨਮੈਨ ਪੋਸਟਡ ਸੀ, ਉੱਥੋਂ ਇਹਨਾਂ ਨੇ ਚੁੱਕਿਆ। ਚੁੱਕ ਕੇ ਬਾਅਦ ਚ ਉਹਨਾਂ ਨੂੰ ਕਈ ਦਿਨ ਇੰਟਰੋਗੇਟ ਕੀਤਾ। ਫਿਰ ਇਹ ਜਿਹੜੇ ਇੱਕ ਹੋਰ ਬੰਦਾ ਮੰਗਲ ਸਿੰਘ ਇਹਨਾਂ ਦੇ ਨਾਲ ਲਾ ਕੇ ਚਾਰ ਜਣਿਆਂ ਨੂੰ ਇੱਕ ਐਨਕਾਊਂਟਰ 'ਚ ਮਰਿਆ ਵਿਖਾਤਾ। ਜਿਹੜਾ ਸੁਖਦੇਵ ਸਿੰਘ ਸੀ ਐਸਪੀਓ, ਉਹਨੂੰ ਦੂਜੀ ਪੁਲਿਸ ਪਾਰਟੀ ਜਿਹੜੀ ਪੀਐਸ ਵੈਰੋਵਾਲ ਵਾਲੀ, ਉਹਨਾਂ ਨੂੰ ਹੈਂਡਓਵਰ ਕਰਤਾ। ਉੱਥੇ ਉਹਨਾਂ ਨੇ ਦੋ ਨੌਜਵਾਨ ਜਿਹੜੇ ਆ ਹੋਰ ਚੁੱਕੇ। ਉਹਨਾਂ ਚੁੱਕ ਕੇ ਤਿੰਨ ਜਣਿਆਂ ਦਾ ਵੱਖਰਾ ਐਨਕਾਊਂਟਰ ਜਿਹੜਾ 28/7 ਨੂੰ, 28 ਜੁਲਾਈ 1993 ਨੂੰ ਉਹਨਾਂ ਨੇ ਉੱਥੇ ਤਿੰਨ ਦਾ ਜਿਹੜਾ ਐਨਕਾਊਂਟਰ ਦਿਖਾਤਾ ਵੀ ਉਹਨਾਂ ਨੇ ਪੁਲਿਸ ਪਾਰਟੀ ਤੇ ਹਮਲਾ ਕੀਤਾ ਤੇ ਅਸੀਂ ਜਦੋਂ ਜਵਾਬੀ ਫਾਇਰਿੰਗ ਕੀਤੀ ਤੇ ਉਹਦੇ 'ਚ ਮਾਰੇ ਗਏ। ਇਹ ਕੇਸ ਜਿਹੜਾ ਵਾ ਵਿਕਟਮ ਫੈਮਲੀਆਂ ਨੇ ਜਿਹੜਾ ਲਵਾਰਸ ਲਾਸ਼ਾਂ ਦਾ ਕੇਸ ਹੀ ਸੀਬੀਆਈ ਨੂੰ ਗਿਆ, ਉਹਦੇ ਵਿੱਚ ਜਿਹੜਾ ਵਿਕਟਮ ਫੈਮਿਲੀ ਨੇ ਸੀਬੀਆਈ ਨੂੰ ਕੰਪਲੇਂਟ ਕੀਤੀ ਸੀ ਤੇ ਉਹਦੇ ਬੇਸ ਤੇ ਜਿਹੜਾ ਵਾ ਇਹ ਕੇਸ ਦਰਜ ਹੋਇਆ। ਫਿਰ ਇਨਵੈਸਟੀਗੇਸ਼ਨ ਤੋਂ ਬਾਅਦ ਚ ਜਿਹੜਾ ਵਾ ਅੱਜ ਇਹ ਕੇਸ 'ਚ ਜਿਹੜੀ ਆ ਸਜ਼ਾ ਹੋਈ। ਤੇ ਇਹ ਕੇਸ 'ਚ 10 ਪੁਲਿਸ ਅਫਸਰ ਜਿਹੜੇ ਉਹਨਾਂ ਨੂੰ ਸੀਬੀਆਈ ਨੇ ਚਾਰਜ ਸ਼ੀਟ ਕੀਤਾ ਸੀ। ਤੇ ਅੱਜ ਜਿਹੜਾ ਮੁਹਾਲੀ ਸੀਬੀਆਈ ਅਦਾਲਤ ਜਿਹੜੀ ਹੈ, ਸ੍ਰੀ ਬਲਜਿੰਦਰ ਸਿੰਘ ਸਰਾਂ ਜਿਹੜੇ ਸਪੈਸ਼ਲ ਜੱਜ ਸੀਬੀਆਈ ਪੰਜਾਬ, ਉਹਨਾਂ ਵੱਲੋਂ ਜਿਹੜੀ ਅੱਜ ਜਿਹੜੀ ਪੰਜ ਜਿਹੜੇ ਦੋਸ਼ੀ ਸੀ, ਕਿਉਂਕਿ ਇਹਦੇ ਵਿੱਚ ਬਾਕੀ ਪੰਜ ਜਣੇ ਜਿਹੜੇ ਆ ਉਹਨਾਂ ਦੀ ਮੌਤ ਹੋ ਗਈ ਸੀ। ਅੱਜ ਜਿਹੜੇ ਭੁਪਿੰਦਰਜੀਤ ਸਿੰਘ ਜਿਹੜੇ ਰਿਟਾਇਰ ਐਸਐਸਪੀ ਸੀ, ਉਦੋਂ ਡੀਐਸਪੀ ਸੀ ਗੋਇੰਦਵਾਲ, ਸੂਬਾ ਸਿੰਘ ਜਿਹੜੇ ਆ ਪੀਐਸ ਵੈਰੋਵਾਲ ਦੇ ਜਿਹੜੇ ਉਸ ਟਾਈਮ ਤੇ ਐਸਐਚਓ ਸੀ, ਗੁਲਬਰਗ ਸਿੰਘ ਤੇ ਦਵਿੰਦਰ ਸਿੰਘ ਤੇ ਰਘਬੀਰ ਸਿੰਘ ਜਿਹੜੇ ਆ, ਇਹਨਾਂ ਨੂੰ ਜਿਹੜੀ ਉਹ ਸਜ਼ਾ ਸੁਣਾਈ ਹੈ 120 ਬੀ ਰੈਡ ਵਿਦ 302, 201 ਤੇ 218 ਦੇ ਵਿੱਚ। ਤੇ ਇਹਦੀ ਜਿਹੜੀ ਹੈ ਮੰਡੇ ਨੂੰ ਜਿਹੜਾ 4 ਤਰੀਕ ਨੂੰ ਜਿਹੜੀ ਹੈ ਇਹਨਾਂ ਨੂੰ ਸਜ਼ਾ ਦਾ ਜਿਹੜਾ ਵਾ ਕੋਰਟ ਜਿਹੜੀ ਉਹ ਸਜ਼ਾ ਦੱਸੇਗੀ।
4/8।
4/8 ਤਰੀਕ ਨੂੰ, 4 ਅਗਸਤ ਨੂੰ ਤੇ ਉਹਦੇ ਚ ਕਰੂਗੀ।